ਸਾਹਿਬ ਜੀ। ਸ਼ਲੋਕ ਮਹੱਲਾ ਪੰਜਵਾਂ। ਲੱਦਮ ਲੱਭਣ ਹਾਰ ਕਰਮ ਕਰੰਦੋ ਮਾ ਪਿਰੀ, ਏਕੋ ਸਿਰਜਨਹਾਰ ਨਾਨਕ ਬਿਆ ਨਾ ਪਸੀਐ। ਮਹੱਲਾ ਪੰਜਵਾਂ। ਪਾਪੜਿਆ ਪਛਾੜ ਬਾਣਸ ਚਾਵਾ ਸੰਨ ਕੈ, ਗੁਰ ਮੰਤਰੜਾ ਚਿਤਾਰ, ਨਾਨਕ ਦੁਖ ਨਾ ਥੀਵਈ। ਪੌੜੀ। ਵਾਹ ਵਾਹ ਸਿਰਜਨਹਾਰ ਪਾਇਨ ਠਾੜਿਆ, ਜੀ ਜੰਤ ਮਿਹਰਬਾਨ ਤਿਸਨੋ ਸਦਾ ਜਾਪ। ਦਇਆ ਤਾਰੀ ਸਮਰੱਥ ਚੁਕੈ ਬਿਲ ਬਿਲਾਪ, ਨਠੇ ਤਾਪ ਦੁਖ ਰੋਗ ਪੂਰੇ ਗੁਰ ਪ੍ਰਤਾਪ। ਕੀਤੀ ਨੇ ਆਪਣੀ ਰਖ ਗਰੀਬ ਨਿਵਾਜ ਥਾਪ। ਆਪੇ ਲਇਨ ਛਡਾਏ ਬੰਧਨ ਸਗਲ ਕਾ। ਤਿਸ਼ਨ ਬੋਝੀ ਆਸ ਪੁਨੀ ਮਨ ਸੰਤੋਖ ਧਰਾਪ। ਵੱਡੀਉ ਵੱਡਾ ਅਪਾਰ ਖਸਮ, ਜਿਸ ਲੇਪ ਨ ਪੁੰਨ ਪਾਪ। ਤਿਸ਼ਨ ਬੋਝੀ ਆਸ ਪੁਨੀ ਮਨ ਸੰਤੋਖ ਤਰਾਪ। ਵੱਡੀਉ ਵੱਡਾ ਅਪਾਰ ਖਸਮ, ਜਿਸ ਲੇਪ ਨ ਪੁੰਨ ਪਾਪ। ਜ਼ਾਹਰਾ ਜ਼ਹੂਰ ਹਾਜ਼ਰਾ ਹਜ਼ੂਰ ਸਰਬ ਕਲਾ ਭਰਪੂਰ ਸਮਰੱਥ ਗੁਰੂ ਲੋਕ ਪਰਲੋਕ ਦੇ ਰਖਿਆ ਭਗਤ ਵਸ਼ਲ ਗਿਆਨ ਦੇ ਸਾਗਰ, ਗੁਰੂਆਂ ਦੇ ਗੁਰੂ ਸ਼ਬਦ ਗੁਰੂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਮਹਾਰਾਜ ਜੀ ਦੀ ਪਾਵਨ ਪਵਿੱਤਰ ਗੋਦ ਵਿੱਚ ਗੁਰੂ ਸ਼ਬਦ ਦੇ ਨਾਲ ਜੁੜ ਬੈਠੀ ਜੁੜ ਰਹੀ ਸਾਧ ਸੰਗਤ ਜੀ, ਧੰਨਤਾ ਦੇ ਯੋਗ ਵਡਭਾਗੇ ਹੋ। ਗੁਰੂ ਸਾਹਿਬ ਨੇ ਮਿਹਰ ਕੀਤੀ ਹੈ, ਸਮਾਂ ਜੀਵਨ ਸਵਾਸ ਬਖਸ਼ੇ ਹਨ। ਆਓ ਗੁਰੂ ਮਹਾਰਾਜ ਜੀ ਦੀ ਕਿਰਪਾ ਨਾਲ ਆਪਾਂ ਇਸ ਜੀਵਨ ਨੂੰ, ਸਵਾਸਾਂ ਨੂੰ, ਸਮੇਂ ਨੂੰ ਸਫਲ ਕਰੀਏ, ਲੇਖੇ ਵਿੱਚ ਲਾਈਏ।
ਧੰਨ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਪਾਵਨ ਪਵਿੱਤਰ ਸ਼ਬਦ, ਜਿਸ ਦੀਆਂ ਪੰਕਤੀਆਂ ਆਪਾਂ ਸਰਵਣ ਕੀਤੀਆਂ ਹਨ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ ਪੰਜ ਸੌ ਇੱਕੀ ਦੇ ਉੱਪਰ ਇਹ ਸ਼ਬਦ ਅੰਕਿਤ ਹੈ। ਮਹਾਰਾਜ ਫਰਮਾਨ ਕਰਦੇ ਨੇ, ਲੱਧਮ ਲੱਭਣ ਹਾਰ ਕਰਮ ਕਰੰਦੋ ਮਾਂ ਪਿਰੀ। ਉਹ ਪ੍ਰਮਾਤਮਾ ਜਿਹੜਾ ਜਿਸ ਦੇ ਨਾਲ ਜਾਂ ਜਿਸ ਨੂੰ ਮਿਲ ਕੇ ਇਹ ਜੀਵਨ ਜਿਹੜਾ ਸੱਚਮੁੱਚ ਪ੍ਰਵਾਨ ਹੁੰਦਾ, ਜੀਵਨ ਸਫਲ ਹੁੰਦਾ, ਜੀਵਨ ਲੇਖੇ ਵਿੱਚ ਲੱਗਦਾ, ਉਹ ਪ੍ਰਮਾਤਮਾ ਜਿਹੜਾ ਹੈ ਤੇ ਹਰ ਜਗ੍ਹਾ ਸੀ, ਪਰ ਸਾਨੂੰ ਪਤਾ ਨਹੀਂ ਸੀ ਲੱਗਦਾ। ਗੁਰਮੁਖ ਢੂੰਡ ਢੂੰਢਿੰਦਿਆਂ ਹਰ ਸੱਜਣ ਲੱਧਾ ਰਾਮ ਰਾਜੇ। ਉਸ ਦੀ ਖੋਜ ਕੀਤੀ ਕਾਹਦੇ ਨਾਲ? ਸ਼ਬਦ ਰਾਹੀਂ, ਵਿਚਾਰ ਰਾਹੀਂ ਉਸ ਦੀ ਖੋਜ ਕੀਤੀ ਤੇ ਸਾਨੂੰ ਉਹ ਮਿਲ ਪਿਆ ਜਾਂ ਲੱਭ ਪਿਆ। ਪਰਮਾਤਮਾ ਗੁਆਚਿਆ ਨਹੀਂ ਹੈ, ਪਰ ਜਿਨ੍ਹਾਂ ਨੂੰ ਮਿਲਿਆ ਨਹੀਂ ਉਹਨਾਂ ਦੇ ਲਈ ਗੁਆਚਿਆ। ਜਿਹੜੇ ਉਸ ਦੀ ਖੋਜ ਕਰਦੇ ਨੇ, ਖੋਜਤ ਖੋਜਤ ਖੋਜਿਆ ਨਾਮੇ ਬਿਨ ਸਭ ਕੂਰ। ਜਦੋਂ ਖੋਜਣ ਦੀ ਕੋਸ਼ਿਸ਼ ਕੀਤੀ, ਜਦੋਂ ਸ਼ਬਦ ਦੇ ਨਾਲ ਜੁੜੇ ਤੇ ਸਾਨੂੰ ਇਹੀ ਸਿੱਖਿਆ ਮਿਲੀ, ਇਹੀ ਪਤਾ ਲੱਗਿਆ ਵੀ ਨਾਮ ਤੋਂ ਬਿਨਾਂ ਸਭ ਝੂਠ ਹੈ ਔਰ ਜਿਹੜੀ ਚੀਜ਼ ਸੱਚ ਹੈ ਉਹਦਾ ਗਿਆਨ ਹੋਣਾ ਸ਼ੁਰੂ ਹੋ ਗਿਆ। ਸ਼ਬਦ ਵਿੱਚੋਂ ਸੰਗਤ ਰਾਹੀਂ ਸੰਗਤ ਕਰਨ ਦੇ ਨਾਲ ਲੱਧਮ ਲੱਭਣਹਾਰ ਕਰਮ ਕਰੰਦੋ ਮਾਂ ਪਿਰੀ। ਸੋ ਮੇਰੇ ਉਸ ਮੇਰੀ ਉਸ ਗੁਰੂ ਮਾਂ ਨੇ, ਬਾਣੀ ਬਾਣੇ ਬਾਣੀ ਮਾਂ ਨੇ ਮੈਨੂੰ ਉਸ ਪਿਰ ਦੀ, ਉਸ ਮਾਲਕ ਦੀ ਦੱਸ ਪਾਈ, ਮੈਨੂੰ ਉਹਦੇ ਬਾਰੇ ਦੱਸ ਦਿੱਤਾ ਵੀ ਉਹ ਇਸ ਤਰ੍ਹਾਂ ਦਾ ਹੈ। ਤੇ ਜਦੋਂ ਉਹ ਮੈਨੂੰ ਮਿਲ ਗਿਆ ਜਾਂ ਮੈਂ ਉਸ ਨੂੰ ਮਿਲਿਆ ਜਾਂ ਮਿਲੀ, ਤੇ ਫਿਰ ਮੇਰਾ ਜੀਵਨ ਜਿਹੜਾ ਹੈ ਉਹ ਬਿਲਕੁਲ ਬਦਲਣਾ ਸ਼ੁਰੂ ਹੋ ਗਿਆ, ਵਿਚਾਰ ਬਦਲਣੇ ਸ਼ੁਰੂ ਹੋ ਗਏ, ਸੋਚ ਜਿਹੜੀ ਪਹਿਲੇ ਵਾਲੀ ਸੀ ਉਹ ਰਹੀ ਨਹੀਂ। ਮਤਲਬ ਜੀਵਨ ਦਾ ਰੰਗ ਢੰਗ ਹੀ ਬਦਲ ਗਿਆ ਜਦੋਂ ਮਾਲਕ ਮਿਲਿਆ।
ਜਿਵੇਂ ਇੱਕ ਕੁਆਰੀ ਲੜਕੀ ਜਿਹੜੀ ਹੈ, ਜਦੋਂ ਉਹ ਵਿਆਹੀ ਜਾਂਦੀ ਹੈ, ਸਹੁਰੇ ਘਰ ਚਲੀ ਜਾਂਦੀ, ਉਹਦਾ ਸਾਰਾ ਕੁਛ, ਬਹਿਣਾ, ਉੱਠਣਾ, ਬੋਲਣਾ, ਹਰ ਚੀਜ਼ ਹੀ ਬਦਲ ਜਾਂਦੀ ਹੈ। ਆਪਣੇ ਪੇਕੇ ਘਰ ਹੋਰ ਪ੍ਰਕਾਰ ਨਾਲ ਉੱਠਦੀ ਹੈ, ਗੱਲਬਾਤ ਕਰਦੀ ਹੈ, ਬਹਿੰਦੀ ਹੈ, ਪਰ ਜਦੋਂ ਉਸ ਨੂੰ ਸਹੁਰੇ ਘਰ ਜਾਣਾ ਪੈਂਦਾ, ਮਤਲਬ ਜਦੋਂ ਉਹਨੂੰ ਉਸ ਦਾ ਵਿਆਹ ਹੋ ਜਾਂਦਾ ਹੈ, ਆਨੰਦ ਕਾਰਜ ਹੋ ਜਾਂਦਾ, ਸ਼ਾਦੀ ਹੋ ਜਾਂਦੀ ਹੈ, ਫਿਰ ਜਿਸ ਘਰ ਵਿੱਚ ਜਾ ਕੇ ਉਸਨੇ ਰਹਿਣਾ ਬਸਣਾ ਹੁੰਦਾ, ਫਿਰ ਉਸ ਨੂੰ ਹਰ ਚੀਜ਼ ਜਿਹੜੀ ਹੈ ਚੇਂਜ ਕਰਨੀ ਪੈਂਦੀ ਹੈ, ਹਰ ਚੀਜ਼ ਦੇਖਣੀ ਪੈਂਦੀ ਹੈ। ਤੇ ਫਿਰ ਜਦੋਂ ਉਹ ਆਪਣੇ ਵਿੱਚ ਬਦਲਾਵ ਕਰ ਲੈਂਦੀ ਹੈ, ਕੋਈ ਵੀ ਇੱਦਾਂ ਦੀ ਆਦਤ ਜਿਹੜੀ ਹੈ ਮਾੜੀ ਹੁੰਦੀ, ਉਸ ਨੂੰ ਤਿਆਗ ਦਿੰਦੀ ਹੈ, ਛੱਡ ਦਿੰਦੀ ਹੈ, ਤੇ ਫਿਰ ਉਹ ਆਪਣੇ ਸਹੁਰੇ ਘਰ ਬਹੁਤ ਵਧੀਆ ਤਰੀਕੇ ਦੇ ਨਾਲ ਰਹਿੰਦੀ ਹੈ, ਵਸਦੀ ਹੈ ਤੇ ਆਪਣੇ ਪਤੀ ਦੀ ਖੁਸ਼ੀ ਵੀ ਪ੍ਰਾਪਤ ਕਰਦੀ ਹੈ, ਉਹਦੀ ਵੀ ਅਸੀਸ ਪ੍ਰਾਪਤ ਕਰਦੀ ਹੈ, ਉਹਦੇ ਤੋਂ ਵੀ ਸ਼ਾਬਾਸ਼ ਮਿਲਦੀ ਹੈ। ਬਸ ਇਸੇ ਤਰ੍ਹਾਂ ਹੀ ਜਦੋਂ ਅਸੀਂ ਸੰਗਤ ਕੀਤੀ, ਸਾਨੂੰ ਮਾਲਕ ਮਿਲ ਗਿਆ। ਫਿਰ ਜਿਹੜੀ ਸਾਡੀ ਪਹਿਲੀ ਜ਼ਿੰਦਗੀ ਸੀ, ਪਹਿਲੇ ਕੰਮ ਕਾਜ ਸੀ, ਉਹ ਨਹੀਂ ਰਹੇ। ਜੋ ਬੋਲਬਾਣੀ ਸਾਡੀ ਪਹਿਲੀ ਸੀ, ਉਹ ਬੋਲਬਾਣੀ ਬਦਲ ਗਈ। ਜੋ ਸੋਚ ਸਾਡੀ ਪਹਿਲੀ ਸੀ, ਉਹਦੇ ਮਿਲਣ ਤੋਂ ਪਹਿਲਾਂ, ਜਾਂ ਇੰਝ ਕਹਿ ਲਈਏ, ਜਦੋਂ ਕਿਸੇ ਨੇ ਖੰਡੇ ਬਾਟੇ ਦਾ ਅੰਮ੍ਰਿਤ ਛਕ ਲਿਆ, ਉਦੋਂ ਉਹ ਹੋਰ ਤਰ੍ਹਾਂ ਦਾ ਹੋ ਗਿਆ, ਉਹਦੀ ਸੋਚ ਹੋਰ ਤਰ੍ਹਾਂ ਦੀ ਹੋ ਗਈ, ਨਿਤਨੇਮੀ ਹੋ ਗਿਆ ਪੱਕਾ, ਉਹਦੀ ਭਾਵਨਾ ਬੜੀ ਪਿਆਰੀ ਬਣ ਗਈ। ਤੇ ਮਤਲਬ ਇਹ ਕਦੋਂ ਹੋਇਆ? ਜਦੋਂ ਮਤਲਬ ਵੀ ਉਹ ਮਿਲ ਪਿਆ। ਮਿਲਿਆ ਮਤਲਬ ਗਿਆਨ ਦੇ ਨਾਲ, ਸ਼ਬਦ ਦੇ ਨਾਲ, ਕਿਰਪਾ ਦੇ ਨਾਲ। ਸੋ ਲੱਧਮ ਲੱਭਣ ਹਾਰ ਕਰਮ ਕਰੰਦੋ ਮਾਂ ਪ੍ਰੀ, ਇੱਕੋ ਸਿਰਜਣਹਾਰ ਨਾਨਕ ਬਿਆ ਨਾ ਪਸੀਐ। ਸੋ ਫਿਰ ਪਾਤਸ਼ਾਹ ਜੀ ਕਹਿੰਦੇ ਨੇ, ਉਹ ਸਿਰਜਣਹਾਰ ਸਭ ਨੂੰ ਬਣਾਉਣ ਵਾਲਾ ਇੱਕੋ ਹੀ ਸਾਰੀਆਂ ਜਗ੍ਹਾ ਦੇ ਵਿੱਚ ਹੈ, ਸੀ ਔਰ ਰਹੇਗਾ। ਤੇ ਫਿਰ ਜਿਸ ਨੂੰ ਇਹ ਉਹ ਮਿਲ ਗਿਆ, ਤੇ ਫਿਰ ਉਸ ਨੂੰ ਸਾਰੀਆਂ ਘਟਾਵਾਂ ਦੇ ਵਿੱਚ, ਹਰ ਜਗ੍ਹਾ ਦੇ ਵਿੱਚ ਇੱਕੋ ਸਿਰਜਣਹਾਰ ਨਾਨਕ ਬਿਆ ਨਾ ਪਸੀਐ। ਹੋਰ ਕੋਈ ਉਸ ਨੂੰ ਦੂਜਾ ਫਿਰ ਮਹਿਸੂਸ ਨਹੀਂ ਹੁੰਦਾ ਜਾਂ ਦਿਸਦਾ ਨਹੀਂ। ਕੇਵਲ ਉਹੀ ਦਿਸਦਾ, ਕੇਵਲ ਉਹੀ ਮਹਿਸੂਸ ਹੁੰਦਾ, ਕੇਵਲ ਉਹਦਾ ਹੀ ਦਰਸ਼ਨ ਹੁੰਦਾ, ਹੋਰ ਕੋਈ ਚੀਜ਼ ਜਿਹੜੀ ਹੈ ਮਹਿਸੂਸ ਨਹੀਂ ਹੁੰਦੀ। ਉਹੀ ਸਾਨੂੰ ਮਤਲਬ ਪਿਆਰਾ ਪ੍ਰੀਤਮ ਜਿਹੜਾ ਸਭ ਵਿੱਚ ਦਿਸਦਾ ਹੈ। ਮਹੱਲਾ ਪੰਜਵਾਂ। ਪਾਪੜਿਆ ਪਛਾੜ ਬਾਣਸ ਚਾਵਾ ਸੰਨ ਕੈ। ਕਹਿੰਦੇ ਬਈ ਉਸ ਮਾਲਕ ਨੇ, ਉਸ ਦੇ ਸਿਮਰਨ ਨੇ, ਉਸ ਦੀ ਸਿੱਖਿਆ ਨੇ ਐਦਾਂ ਦਾ ਤੀਰ ਮਾਰ ਕੇ ਪਾਪਾਂ ਨੂੰ ਪਛਾੜ ਦਿੱਤਾ। ਪਾਪੜਿਆਂ ਪਛਾੜ ਚੰਦਰੇ ਪਾਪਾਂ ਨੂੰ ਉਸਨੇ ਆਪਣੀ ਬਾਣੀ, ਸਿਧਾਂਤ, ਸਿੱਖਿਆ, ਮਿਹਰ, ਕਿਰਪਾ, ਦਇਆ, ਬਖਸ਼ਿਸ਼ ਦਾ ਤੀਰ ਮਾਰ ਕੇ ਉਹਨਾਂ ਨੂੰ ਪਾਪਾਂ ਨੂੰ ਨਸਾ ਦਿੱਤਾ। ਨਸ ਵੰਜੋ ਕਿਲ ਵੇਖੋ ਕਰਤਾ ਘਰ ਆਇਆ, ਕਿਉਂਕਿ ਉਸ ਦੇ ਹਿਰਦੇ ਵਿੱਚ ਕਰਤਾ ਪੁਰਖ ਪ੍ਰਗਟ ਹੋ ਗਿਆ, ਕਰਤਾ ਉਸ ਦੇ ਘਰ ਵਿੱਚ ਆ ਗਿਆ ਤੇ ਪਤਾ ਹੀ ਨਹੀਂ ਲੱਗਿਆ ਫਿਰ ਇਹ ਅੰਦਰ ਜਿਹੜੇ ਸੀ ਦੂਤ, ਹੋਰ ਭੈੜੀਆਂ ਚੀਜ਼ਾਂ ਜਿਹੜੀਆਂ, ਇਹ ਕਿਵੇਂ ਕਦੋਂ ਭੱਜ ਗਈਆਂ, ਨੱਸ ਗਈਆਂ। ਉਹਦਾ ਆਉਣਾ ਹੀ ਸੁਣ ਕੇ ਇਹਨਾਂ ਨੂੰ ਭਾਜੜ ਪੈ ਗਈ, ਇਹ ਨੱਸ ਗਈਆਂ। ਨਸ ਵੰਜੋ ਕਿਲ ਵੇਖੋ ਕਰਤਾ ਘਰ ਆਇਆ, ਪ੍ਰਤਾਪ ਤੁਮਾਰਾ ਦੇਖ ਕੇ ਜਮ ਦੂਤ ਛੱਡ ਜਾਹੇ। ਸੋ ਉਸ ਦਾ ਆਉਣਾ, ਉਸ ਦਾ ਪ੍ਰਤਾਪ ਦੇਖ ਕੇ ਇਹ ਸਾਰੇ ਹੀ ਜਿਹੜੇ ਵਿਕਾਰ ਨੇ ਜਾਂ ਸਾਰੇ ਹੀ ਜਿਹੜੇ ਪਾਪ ਨੇ, ਉਸ ਦੇ ਤੀਰ ਦੇ ਨਾਲ ਸਾਰੇ ਚੰਦਰੇ ਪਾਪਾਂ ਨੂੰ ਉਸ ਨੇ ਨਸਾ ਦਿੱਤਾ ਜਾਂ ਭਜਾ ਦਿੱਤਾ। ਗੁਰ ਮੰਤਰਾ ਗੁਰ ਮੰਤਰਾ ਚਿਤਾਰ ਨਾਨਕ ਦੁੱਖ ਨਾ ਥੀਵਈ। ਮਹਾਰਾਜ ਫਰਮਾਨ ਕਰਦੇ ਨੇ, ਗੁਰੂ ਦੇ ਮੰਤਰ ਨੂੰ ਨਾ ਤੂੰ ਯਾਦ ਕਰ। ਗੁਰਬਾਣੀ ਦਾ ਇੱਕ ਇੱਕ ਅੱਖਰ ਜਿਹੜਾ ਉਹ ਮੰਤਰ ਹੈ। ਜੇ ਸਾਨੂੰ ਵਿਸ਼ਵਾਸ ਹੋ ਜਾਵੇ ਤਾਂ ਗੁਰਬਾਣੀ ਦਾ ਇੱਕ ਇੱਕ ਅੱਖਰ ਮੰਤਰ ਹੈ। ਤੇ ਇਹ ਮੰਤਰ ਕੀ ਕਰਦਾ ਹੈ? ਗੁਰ ਮੰਤਰੜਾ ਚਿਤਾਰ ਨਾਨਕ ਦੁੱਖ ਨਾ ਥੀਵਈ। ਫਿਰ ਮਹਾਰਾਜ ਜੀ ਕਹਿੰਦੇ ਤੈਨੂੰ ਕਿਸੇ ਕਿਸਮ ਦਾ ਦੁੱਖ ਨਹੀਂ ਲੱਗੇਗਾ, ਨਹੀਂ ਵਿਆਪਦਾ ਉਸ ਦੇ ਮੰਤਰ ਨੂੰ ਜਪਣ ਦੇ ਨਾਲ, ਮਤਲਬ ਸ਼ਬਦ ਨੂੰ ਪੜ੍ਹਨ ਦੇ ਨਾਲ, ਮਤਲਬ ਸ਼ਬਦ ਨੂੰ ਸੁਣਨ ਦੇ ਨਾਲ। ਤੇ ਗੁਰ ਮੰਤਰ ਹੀਨਸ ਜੋ ਪ੍ਰਾਣੀ ਧ੍ਰਿਗ ਜਨਮ ਭ੍ਰਸ਼ਟ ਨੇ। ਗੁਰੂ ਦੇ ਮੰਤਰ ਤੋਂ ਬਗੈਰ, ਗੁਰੂ ਦੇ ਸ਼ਬਦ ਤੋਂ ਬਗੈਰ ਜਾਂ ਇਸ ਤੋਂ ਜਿਹੜੇ ਵੀ ਹੀਣੇ ਹਨ, ਮਹਾਰਾਜ ਕਹਿੰਦੇ ਉਹਨਾਂ ਦਾ ਜੀਵਨ ਜਿਹੜਾ ਹੈ ਧ੍ਰਿਗ ਹੈ, ਉਹਨਾਂ ਦਾ ਜੀਵਨ ਜੀਵਨ ਨਹੀਂ ਹੈ। ਜਿਨ੍ਹਾਂ ਦੇ ਜੀਵਨ ਦੇ ਵਿੱਚ ਗੁਰੂ ਦਾ ਮੰਤਰ ਨਹੀਂ ਹੈ, ਉਹਨਾਂ ਦਾ ਜੀਵਨ ਬਿਲਕੁਲ ਜੀਵਨ ਨਹੀਂ ਹੈ। ਸੋ ਇਸ ਕਰਕੇ ਤੂੰ ਮਹਾਰਾਜ ਕਹਿੰਦੇ ਗੁਰੂ ਦੇ ਮੰਤਰ ਨੂੰ ਜਪ, ਚਿਤਾਰ ਮਤਲਬ ਚੇਤੇ ਕਰ, ਨਾਨਕ ਦੁੱਖ ਨਾ ਥੀਵਈ। ਤੈਨੂੰ ਕੋਈ ਵੀ ਦੁੱਖ ਜਿਹੜਾ ਹੈ ਮਤਲਬ ਵਿਆਪੇਗਾ ਨਹੀਂ, ਮਹਿਸੂਸ ਨਹੀਂ ਹੋਵੇਗਾ। ਦੇਖਣ ਵਾਲੇ ਨੂੰ ਲੱਗੇਗਾ ਵੀ ਇਹਨੂੰ ਦੁੱਖ ਆਇਆ।
ਦੇਖਣ ਵਾਲੇ ਨੂੰ ਤਾਂ ਲੱਗੇਗਾ ਵੀ ਇਹਨੂੰ ਦੁੱਖ ਆਇਆ, ਪਰ ਉਹਨੂੰ ਮਹਿਸੂਸ ਹੀ ਨਹੀਂ ਹੁੰਦਾ। ਜਿਹੜਾ ਬੰਦਾ ਏਸੀ ਦੇ ਵਿੱਚ ਬੈਠਾ ਹੈ, ਬਾਹਰ ਜੇ ਕੋਈ ਮਜ਼ਦੂਰ ਮਜ਼ਦੂਰੀ ਕਰਦਾ ਹੈ, ਉਹਦੇ ਪਸੀਨੇ ਨੂੰ ਦੇਖ ਕੇ ਉਹਨੂੰ ਲੱਗੇਗਾ ਵੀ ਇਹਨੂੰ ਬੜਾ ਗਰਮੀ ਲੱਗਦੀ ਹੋਏਗੀ, ਬੜਾ ਪਸੀਨਾ ਆਇਆ, ਇਹਨੂੰ ਵਿਚਾਰੇ ਨੂੰ ਬੜੀ ਤਕਲੀਫ ਹੋਏਗੀ। ਪਰ ਜਿਹੜਾ ਹਾਰਡ ਵਰਕ ਕਰਦਾ, ਮਿਹਨਤ ਕਰਦਾ, ਉਹਨੂੰ ਮਹਿਸੂਸ ਨਹੀਂ ਹੁੰਦਾ ਵੀ ਮੈਂ ਪਸੀਨੇ ਨਾਲ ਭਿੱਜਾਂ, ਮੈਨੂੰ ਕੋਈ ਤਕਲੀਫ ਹੈ। ਉਹਦਾ ਸਰੀਰ ਤੇ ਸਗੋਂ ਠੰਡਾ ਹੋ ਜਾਂਦਾ ਪਸੀਨੇ ਨਾਲ। ਪਰ ਦੇਖਣ ਵਾਲੇ ਨੂੰ ਇੱਦਾਂ ਲੱਗਦਾ ਵੀ ਇਹ ਬੜਾ ਔਖਾ ਹੈ। ਬਸ ਇਸੇ ਤਰ੍ਹਾਂ ਹੀ ਹੈ, ਜੇ ਕਿਸੇ ਨੂੰ ਦੁੱਖ ਵੀ ਹੋਵੇ ਤੇ ਦੇਖਣ ਵਾਲੇ ਨੂੰ ਲੱਗਦਾ ਵੀ ਇਹਨੂੰ ਇਹ ਬੜਾ ਮਤਲਬ ਵੱਡਾ ਭੈੜਾ ਦੁੱਖ ਹੈ ਲੱਗਾ ਹੈ। ਪਰ ਗੁਰੂ ਸਾਹਿਬ ਜੀ ਕਹਿੰਦੇ ਉਹਨੂੰ ਉਹ ਦੁੱਖ ਜਿਹੜਾ ਪ੍ਰਭਾਵਿਤ ਨਹੀਂ ਕਰਦਾ, ਉਹਨੂੰ ਪਰੇਸ਼ਾਨ ਨਹੀਂ ਕਰਦਾ, ਉਹਨੂੰ ਦਰਦ ਨਹੀਂ ਦਿੰਦਾ। ਕਿਹੜੀ ਚੀਜ਼ ਦਰਦ ਨਹੀਂ ਦਿੰਦੀ? ਗੁਰ ਮੰਤਰੜਾ ਚਿਤਾਰ ਨਾਨਕ ਦੁੱਖ ਨਾ ਥੀਵੈ। ਜਿਨ੍ਹਾਂ ਨੇ ਗੁਰੂ ਦੇ ਮੰਤਰ ਨੂੰ ਜਪਿਆ ਜਾਂ ਗੁਰੂ ਨੂੰ ਯਾਦ ਕੀਤਾ ਆਪਣੇ ਅੰਦਰ, ਫਿਰ ਉਹਨਾਂ ਨੂੰ ਕਿਸੇ ਕਿਸਮ ਦਾ ਦੁੱਖ ਦਲਿੱਦਰ ਨਹੀਂ ਪ੍ਰਭਾਵਿਤ ਕਰਦਾ। ਪੌੜੀ। ਵਾਹੋ ਵਾਹੋ ਸਿਰਜਣਹਾਰ ਪਾਇਨ ਠਾੜ ਆਪ। ਮਾਰੇ ਫਰਮਾਨ ਕਰਦੇ ਨੇ, ਉਹ ਕਰਤਾਰ ਉਹ ਧੰਨ ਹੈ, ਧੰਨ ਹੈ, ਧੰਨ ਹੈ, ਜਿਸ ਨੂੰ ਦੇਖ ਕੇ, ਜਿਸ ਨੂੰ ਸੁਣ ਕੇ, ਜਿਸ ਨੂੰ ਪੜ੍ਹ ਕੇ, ਜਿਸ ਨੂੰ ਜਪ ਕੇ ਮੇਰੇ ਅੰਦਰ ਠੰਡ ਪੈ ਗਈ। ਵਾਹੋ ਵਾਹੋ ਸਿਰਜਣਹਾਰ ਪਾਇਨ ਠਾੜ ਆਪ। ਮੇਰੇ ਅੰਦਰ ਜਿਹੜੀ ਹੈ ਠੰਡ ਪੈ ਗਈ, ਸ਼ਾਂਤੀ ਆ ਗਈ, ਮੈਂ ਅੰਦਰੋਂ ਜਿਹੜਾ ਰਿਲੈਕਸ ਹੋ ਗਿਆ। ਇਸ ਕਰਕੇ ਆਪਾਂ ਉਸ ਨੂੰ ਵਾਹ ਵਾਹ ਕਹਿੰਦੇ ਹਾਂ, ਉਸ ਨੂੰ ਧੰਨ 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 ਕਹਿੰਦੇ ਹਾਂ, ਜਿਸ ਨੇ ਆਪਣੀ ਕਿਰਪਾ ਦੇ ਨਾਲ ਸਾਡੇ ਅੰਦਰ ਆਪਣੀ ਸ਼ਾਂਤੀ ਪਾਈ ਹੈ, ਠੰਡ ਪਾਈ ਹੈ, ਸਾਨੂੰ ਅੰਦਰੋਂ ਤ੍ਰਿਪਤ ਕੀਤਾ, ਰਿਲੈਕਸ ਕੀਤਾ। ਉਹ ਜਿਹੜਾ ਅਕਾਲ ਪੁਰਖ ਹੈ, ਵਾਹ ਵਾਹ ਸਿਰਜਣਹਾਰ, ਉਸ ਕਰਤਾਰ ਨੂੰ, ਉਸ ਰਾਮ ਵਾਹਿਗੁਰੂ ਨੂੰ ਆਪਾਂ ਮਾਰੇ ਕਹਿੰਦੇ ਧੰਨ ਧੰਨ ਕਹਿੰਦੇ ਹਾਂ, ਉਸ ਦੀ ਸਿਫਤ ਕਰਦੇ ਹਾਂ ਜਿਸ ਨੇ ਸਾਨੂੰ ਇੰਨੀ ਖੁਸ਼ੀ ਤੇ ਸ਼ਾਂਤੀ ਦਿੱਤੀ ਹੋਈ ਹੈ। ਜੀ ਜੰਤ ਮਿਹਰਬਾਨ ਤਿਸਨੂੰ ਸਦਾ ਜਾਪ।
ਉਸ ਪ੍ਰਭੂ ਨੂੰ ਮਹਾਰਾਜ ਕਹਿੰਦੇ ਸਾਰੇ ਹੀ ਜੀਵਾਂ ਨੂੰ ਯਾਦ ਕਰਨਾ ਚਾਹੀਦਾ ਹੈ ਜਿਨ੍ਹਾਂ ਦੇ ਉੱਪਰ ਉਸ ਪ੍ਰਮਾਤਮਾ ਨੇ ਮਿਹਰ ਕੀਤੀ ਹੈ। ਜੇ ਮਿਹਰ ਦੀ ਗੱਲ ਕਰੀਏ ਤੇ ਹੋ ਸਕਦਾ ਕੋਈ ਆਖੇ ਵੀ ਮੇਰੇ ਕੋਲ ਕਿਸੇ ਚੀਜ਼ ਦੀ ਕਮੀ ਹੈ, ਇਸ ਕਰਕੇ ਮੇਰੇ ਤੇ ਪੂਰੀ ਮਿਹਰ ਨਹੀਂ ਹੈ। ਉਹ ਮਿਹਰ ਦੇ ਜਵਾਬ ਦੇ ਵਿੱਚ ਇਹ ਕਹਿ ਸਕਦਾ ਵੀ ਮੇਰੇ ਤੇ ਮਿਹਰ ਨਹੀਂ ਹੈ ਕਿਉਂਕਿ ਮੈਨੂੰ ਸਭ ਕੁਝ ਨਹੀਂ ਮਿਲਿਆ। ਸਭ ਕੁਝ ਤੇ ਜਿਹਨੂੰ ਮਰਜ਼ੀ ਪੁੱਛ ਲਓ, ਅਜੇ ਸਭ ਕੁਝ ਤੇ ਕਿਸੇ ਨੂੰ ਵੀ ਨਹੀਂ ਮਿਲਿਆ। ਚਾਹੇ ਕੋਈ ਜਿੰਨਾ ਮਰਜ਼ੀ ਵੱਡਾ ਇਨਸਾਨ ਹੈ, ਕੋਈ ਪੀ ਐਮ ਤੱਕ ਵੀ ਹੈ, ਉਹਨੂੰ ਵੀ ਪੁੱਛ ਲੈ, ਉਹ ਵੀ ਕਹੇਗਾ ਕੋਈ ਨਾ ਕੋਈ ਕਮੀ ਅਜੇ ਰਹਿੰਦੀ ਹੈ, ਆਹ ਅਜੇ ਪ੍ਰਾਪਤ ਕਰਨਾ ਹੈ, ਆਹ ਚੀਜ਼ ਦੀ ਅਜੇ ਜ਼ਰੂਰਤ ਹੈ। ਸਾਰਾ ਕੁਝ ਤੇ ਸਾਰੀ ਜ਼ਿੰਦਗੀ ਵਿੱਚ ਸਭ ਨੂੰ ਮਿਲਦਾ ਹੀ ਨਹੀਂ। ਇਹ ਤੇ ਪ੍ਰਮਾਤਮਾ ਦੇ ਗਿਆਨ ਦੇ ਨਾਲ, ਸਬਰ ਦੇ ਨਾਲ, ਸੰਤੋਖ ਦੇ ਨਾਲ ਹੀ ਤ੍ਰਿਪਤੀ ਹੁੰਦੀ ਹੈ। ਸੋ ਜੋ ਇਹ ਕਹਿ ਰਿਹਾ ਵੀ ਮੇਰੇ ਤੇ ਉਹਦੀ ਮਿਹਰ ਜਿਹੜੀ ਹੈ ਉਹ ਘੱਟ ਹੈ ਜਾਂ ਮੇਰੇ ਤੋਂ ਮੇਰੇ ਕੋਲ ਇਹ ਵਸਤੂ ਨਹੀਂ ਹੈ, ਤੇ ਇਸ ਕਰਕੇ ਉਹ ਪ੍ਰਮਾਤਮਾ ਦੀ ਕਿਰਪਾ ਜਾਂ ਮਿਹਰ ਨੂੰ ਨਹੀਂ ਮੰਨਦਾ ਜਾਂ ਘੱਟ ਮੰਨਦਾ ਜਾਂ ਨਹੀਂ ਬਹਿਣਾ ਚਾਹੁੰਦਾ, ਨਹੀਂ ਜੁੜਨਾ ਚਾਹੁੰਦਾ, ਨਹੀਂ ਸ਼ੁਕਰਾਨਾ ਕਰਨਾ ਚਾਹੁੰਦਾ, ਇਹ ਉਸ ਦੀ ਭੁੱਲ ਹੈ। ਮਹਾਰਾਜ ਜੀ ਕਹਿੰਦੇ ਸਭ ਨੂੰ ਹੀ ਉਸ ਨੂੰ ਯਾਦ ਤੇ ਉਹਦਾ ਸ਼ੁਕਰਾਨਾ ਕਰਨਾ ਚਾਹੀਦਾ, ਕਿਉਂਕਿ ਸਾਰੇ ਜੀਵਾਂ ਦੇ ਉੱਪਰ ਉਹ ਮਿਹਰਬਾਨ। ਕਿਉਂਕਿ ਜਿੱਥੇ ਸਾਨੂੰ ਉਸ ਪ੍ਰਮਾਤਮਾ ਨੇ ਰੱਖਿਆ ਅਸੀਂ ਉੱਥੇ ਸਹੀ ਹਾਂ। ਕਿਉਂਕਿ ਜਦੋਂ ਵੀ ਇਹ ਚੀਜ਼ ਨੂੰ ਆਪਾਂ ਦੇਖਣਾ ਤੇ ਹਮੇਸ਼ਾ ਹੀ ਆਪਣੇ ਤੋਂ ਨੀਵੇਂ ਵਾਲੇ ਲੋਕਾਂ ਨੂੰ ਵੇਖਣਾ ਚਾਹੀਦਾ। ਜਦੋਂ ਗੁਰਮਤਿ ਦੀ ਗੱਲ ਚੱਲੇ, ਪ੍ਰਮਾਤਮਾ ਦੀ ਗੱਲ ਚੱਲੇ, ਉਦੋਂ ਹਮੇਸ਼ਾ ਹੀ ਸਾਨੂੰ ਆਪਣੇ ਤੋਂ ਗਰੀਬ ਨੂੰ, ਆਪਣੇ ਤੋਂ ਮਾੜੇ ਨੂੰ, ਆਪਣੇ ਤੋਂ ਹੇਠਾਂ ਵਾਲੇ ਨੂੰ ਹੀ ਹਮੇਸ਼ਾ ਦੇਖਣਾ ਚਾਹੀਦਾ, ਤਾਂ ਸਾਨੂੰ ਜਿਹੜੀ ਹੈ ਉਹ ਸੋਝੀ ਹੋਵੇਗੀ, ਤਾਂ ਸਾਨੂੰ ਜਿਹੜੀ ਹੈ ਉਹ ਗਿਆਨ ਦੀ ਪ੍ਰਾਪਤੀ ਹੋਏਗੀ। ਨਹੀਂ ਤੇ ਸਾਰੀ ਜ਼ਿੰਦਗੀ ਇਸ ਦਾ ਗਿਲਾ ਜਾਂ ਮਹਾਰਾਜ ਦੇ ਨਾਲ ਸ਼ਿਕਵਾ ਇਹ ਖਤਮ ਨਹੀਂ ਹੋਵੇਗਾ। ਸੋ ਗੁਰੂ ਸਾਹਿਬ ਜੀ ਫਰਮਾਨ ਕਰਦੇ ਨੇ, ਜੀ ਜੰਤ ਮਿਹਰਬਾਨ ਤਿਸ ਨੂੰ ਸਦਾ ਜਾਪ। ਸਾਰੇ ਜੀਵਾਂ ਦੇ ਉੱਪਰ ਉਹ ਮਿਹਰਬਾਨ ਹੈ, ਇਸ ਕਰਕੇ ਸਦਾ ਹੀ ਸਾਨੂੰ ਸਾਰਿਆਂ ਨੂੰ ਉਸ ਨੂੰ ਯਾਦ ਕਰਨਾ ਚਾਹੀਦਾ, ਜਿੱਥੇ ਮਰਜ਼ੀ ਕੋਈ ਇਸ ਵੇਲੇ ਬੈਠਾ ਹੈ ਜਾਂ ਬੈਠਾ ਹੋਵੇ, ਉਸ ਨੂੰ ਪ੍ਰਮਾਤਮਾ ਦਾ ਸ਼ੁਕਰਾਨਾ ਕਰਨਾ ਹੀ ਚਾਹੀਦਾ। ਸਭ ਤੋਂ ਵੱਡੀ ਦਾਤ ਜਿਸ ਨੂੰ ਇਹ ਮਨੁੱਖਾ ਦੇਹੀ ਮਿਲ ਗਈ, ਗੁਰ ਸੇਵਾ ਤੇ ਭਗਤ ਕਮਾਈ, ਤਬ ਇਹ ਮਾਨਸ ਦੇਹੀ ਪਾਈ, ਇਸ ਦੇਹੀ ਕੋ ਸਿਮਰਹਿ ਦੇਵ, ਸਾ ਦੇਹੀ ਭਜ ਹਰ ਕੀ ਸੇਵ। ਸਭ ਤੋਂ ਵੱਡੀ ਗੱਲ ਹੈ ਵੀ ਅਸੀਂ ਮਨੁੱਖੀ ਜਾਮੇ ਦੇ ਵਿੱਚ ਆ ਗਏ ਹਾਂ, ਸਭ ਤੋਂ ਵੱਡੀ ਤੇ ਇਹੀ ਪ੍ਰਮਾਤਮਾ ਦੀ ਕਿਰਪਾ ਹੈ। ਬਾਕੀ ਜੋ ਕੁਝ ਮਿਲਣਾ ਉਹ ਇਸ ਦੇ ਕਰਮਾਂ ਦੇ ਮੁਤਾਬਕ ਇਸ ਨੂੰ ਮਿਲੀ ਜਾਣਾ, ਘਟੀ ਜਾਣਾ, ਕਦੀ ਵਧੀ ਜਾਣਾ, ਸੋ ਇਹ ਚੱਲਦਾ ਰਹਿਣਾ।
ਪਰ ਇਹਦੇ ਵਿੱਚ ਕਦੀ ਵੀ ਕੋਈ ਬੰਦਾ ਪ੍ਰਮਾਤਮਾ ਦੇ ਨਾਲ ਕੋਈ ਗਿਲਾ ਨਾ ਕਰੇ ਵੀ ਮੈਨੂੰ ਪ੍ਰਮਾਤਮਾ ਨੇ ਉਹ ਕਿਉਂ ਨਹੀਂ ਦਿੱਤਾ ਜਿਹੜਾ ਫਲਾਨੇ ਕੋਲ ਹੈ। ਇਹ ਅਗਿਆਨਤਾ ਹੈ। ਸੋ ਸਬਰ ਤੇ ਸ਼ੁਕਰ ਦੇ ਵਿੱਚ ਰਹਿਣ ਨੂੰ ਗੁਰੂ ਸਾਹਿਬ ਨੇ ਸਾਨੂੰ ਆਖਿਆ ਹੋਇਆ, ਸਿੱਖ ਸਿਦਕ, ਸਬਰ ਤੇ ਸ਼ੁਕਰ ਦੇ ਵਿੱਚ ਹਮੇਸ਼ਾ ਰਹਿੰਦਾ। ਜੋ ਕੁਝ ਉਹਦੇ ਕੋਲ ਹੈ ਉਹਨੂੰ ਜ਼ਿਆਦਾ ਜਾਣ ਕੇ, ਬਹੁਤਾ ਕਹੀਏ ਬਹੁਤਾ ਹੋਏ ਮੁਤਾਬਕ, ਉਹ ਥੋੜ੍ਹੇ ਨੂੰ ਵੀ ਵੱਡਾ ਜਾਣ ਕੇ ਬਰਕਤਾਂ ਤੇ ਬਖਸ਼ਿਸ਼ਾਂ ਉਹਦੇ ਵਿੱਚੋਂ ਹੀ ਪ੍ਰਾਪਤ ਕਰ ਲੈਂਦਾ। ਜਿਵੇਂ ਸਾਡੇ ਗੁਰੂਆਂ ਨੇ, ਭਗਤਾਂ ਨੇ, ਬੜੇ ਗਰੀਬ ਸਨ, ਉਹਨਾਂ ਨੇ ਸਾਰਾ ਕੁਝ ਪ੍ਰਾਪਤ ਕਰ ਲਿਆ। ਉਹਨਾਂ ਨੇ ਰਾਜਿਆਂ ਵੱਲ ਦੇਖ ਕੇ, ਉਹਨਾਂ ਨੇ ਵੱਡੇ ਜ਼ਿਮੀਂਦਾਰਾਂ ਲੋਕਾਂ ਵੱਲ ਵੇਖ ਕੇ, ਧਨਾਢਾਂ ਵੱਲ, ਸ਼ਾਹੂਕਾਰਾਂ ਵੱਲ ਵੇਖ ਕੇ ਕਦੀ ਵੀ ਪ੍ਰਮਾਤਮਾ ਦੇ ਨਾਲ ਇੱਕ ਪਰਸੈਂਟ ਵੀ ਗਿਲਾ ਨਹੀਂ ਕੀਤਾ ਵੀ ਤੂੰ ਸਾਨੂੰ ਗਰੀਬ ਕਿਉਂ ਬਣਾਇਆ। ਜੇ ਸਾਨੂੰ ਐਡਾ ਗਿਆਨ ਦਿੱਤਾ ਹੈ, ਸਾਨੂੰ ਬ੍ਰਹਮ ਗਿਆਨ ਦਿੱਤਾ ਤੇ ਸਾਨੂੰ ਅਮੀਰ ਬਣਾ ਦੇਣਾ ਸੀ। ਉਹਨਾਂ ਨੇ ਕਦੀ ਇੱਕ ਪਰਸੈਂਟ ਵੀ ਪ੍ਰਮਾਤਮਾ ਦੇ ਨਾਲ ਇੱਦਾਂ ਦੀ ਕੋਈ ਗੱਲ ਨਹੀਂ ਕੀਤੀ। ਉਹਨਾਂ ਨੇ ਇਹ ਚੀਜ਼ ਨੂੰ ਤੇ ਕੁਝ ਸਮਝਿਆ ਹੀ ਨਹੀਂ। ਸੋ ਇਸ ਕਰਕੇ ਸਭ ਤੋਂ ਵੱਡੀ ਦਾਤ ਹੈ ਉਸ ਦਾ ਨਾਮ, ਸਭ ਤੋਂ ਵੱਡੀ ਦਾਤ ਹੈ ਉਸ ਮਨੁੱਖ ਦਾ ਉੱਚਾ ਸੁੱਚਾ ਜੀਵਨ, ਉਸ ਦਾ ਚਰਿੱਤਰ, ਕਰੈਕਟਰ, ਉਸ ਦੀ ਜਾਗਦੀ ਜ਼ਮੀਰ, ਉਸ ਦੇ ਅੰਦਰ ਰੂਹਾਨੀਅਤ, ਉਸ ਦੇ ਅੰਦਰ ਆਨੰਦ, ਪ੍ਰਮਾਤਮਾ ਦੀ ਬਖਸ਼ਿਸ਼, ਉਹਦਾ ਸ਼ੁਕਰਾਨਾ। ਇਹ ਚੀਜ਼ਾਂ ਜਿਹੜੀਆਂ ਨੇ ਸਭ ਤੋਂ ਕੀਮਤੀ ਤੇ ਵੱਡੀਆਂ, ਇਹ ਉਹਨਾਂ ਨੂੰ ਮਿਲ ਜਾਂਦੀਆਂ ਨੇ ਜਿਹੜੇ ਗਿਲਾ ਨਹੀਂ ਕਰਦੇ, ਗੁੱਸਾ ਨਹੀਂ ਕਰਦੇ, ਕੇਵਲ ਪ੍ਰਮਾਤਮਾ ਦਾ ਸ਼ੁਕਰਾਨਾ ਕਰਦੇ ਨੇ। ਇਹ ਚੀਜ਼ਾਂ ਉਹਨਾਂ ਦੇ ਕੋਲ ਹੁੰਦੀਆਂ ਨੇ, ਉਹ ਤਾਂ ਹੀ ਕਰਦੇ ਨੇ, ਤਾਂ ਹੀ ਅਗਲੀ ਗੱਲ ਕਰਦੇ ਨੇ, ਉਹਦਾ ਕੋਈ ਕਰ ਹੀ ਨਹੀਂ ਸਕਦਾ। ਸੋ ਮਹਾਰਾਜ ਮਿਹਰ ਕਰਨ। ਪਾਤਸ਼ਾਹ ਜੀ ਅਗਲੀ ਪੰਕਤੀ ਫਰਮਾਨ ਕਰਦੇ ਨੇ, ਦਇਆ ਧਾਰੀ ਸਮਰੱਥ ਚੁੱਕੇ ਬਿੱਲ ਬਿਲਾਪ। ਉਸ ਸਮਰੱਥ ਪ੍ਰਭੂ ਪਰਮਾਤਮਾ ਨੇ ਜਦੋਂ ਮਿਹਰ ਕੀਤੀ ਤੇ ਮਹਾਰਾਜ ਜੀ ਕਹਿੰਦੇ ਸਾਰੇ ਹੀ ਰੋਣੇ ਮੁੱਕ ਗਏ। ਚੁੱਕੇ ਬਿੱਲ ਬਿਲਾਪ, ਮਤਲਬ ਬਿੱਲ ਬਿਲਾਪ ਦਾ ਮਤਲਬ ਹੁੰਦਾ ਹੈ ਰੋਣਾ, ਤਰਲੇ ਕਰਨਾ, ਹਮੇਸ਼ਾ ਮਤਲਬ ਇਹ ਝੂਰੀ ਜਾਣਾ, ਇੱਦਾਂ ਦੀ ਚੀਜ਼, ਮਤਲਬ ਰੋਈ ਜਾਣਾ। ਜਿਵੇਂ ਅਸੀਂ ਕਹਿ ਦਿੰਦੇ ਹਾਂ ਵੀ ਤੂੰ ਤੇ ਰੋਂਦਾ ਹੀ ਰਹਿੰਦਾ, ਮਤਲਬ ਕੋਈ ਚੀਜ਼ ਨੂੰ ਰਿਪੀਟ ਕਰੀ ਜਾਣਾ, ਕੁਝ ਨਹੀਂ, ਹਾਏ ਹਾਏ ਇੱਦਾਂ ਹੀ ਕਰੀ ਜਾਣਾ। ਉਹਨੂੰ ਅਸੀਂ ਕਹਿੰਦੇ ਵੀ ਕਿਉਂ ਰੋਜ਼ ਰੋਂਦਾ ਹੀ ਰਹਿਣਾ ਹਰ ਵਕਤ। ਸੋ ਇਸ ਤਰ੍ਹਾਂ ਦੀ ਜਿਸ ਦੀ ਭਾਵਨਾ ਹੈ ਉਸ ਦੇ ਇਹ ਰੋਣੇ ਜਿਹੜੇ ਨੇ ਉਹ ਪ੍ਰਮਾਤਮਾ ਜਿਹੜਾ ਦੂਰ ਕਰ ਦਿੰਦਾ, ਉਹ ਦਇਆ ਦੇ ਘਰ ਵਿੱਚ ਆ ਜਾਵੇ।
ਦਇਆ ਧਾਰੀ ਸਮਰੱਥ ਚੁੱਕੇ ਬਿੱਲ ਬਿਲਾਪ। ਉਹ ਕੋਈ ਵੀ ਰੋਣਾ ਧੋਣਾ ਲੈ ਕੇ ਨਹੀਂ ਬਹਿੰਦਾ। ਧਿਆਨ ਦੇਣਾ, ਕੋਈ ਗੁਰਮੁਖ ਬੰਦਾ ਤੁਸੀਂ ਦੇਖੋ, ਜਦੋਂ ਅਸੀਂ ਉਸ ਨੂੰ ਮਿਲਾਂਗੇ, ਉਹ ਰੋਣੇ ਧੋਣੇ ਲੈ ਕੇ ਨਹੀਂ ਬਹਿੰਦਾ। ਉਹ ਹਮੇਸ਼ਾ ਰੱਬ ਦੀ ਗੱਲ ਕਰੇਗਾ, ਸ਼ੁਕਰਾਨੇ ਦੀ ਗੱਲ ਕਰੇਗਾ, ਕੋਈ ਗਿਆਨ ਦੀ ਗੱਲ ਕਰੇਗਾ, ਕਿਉਂਕਿ ਦੁਨੀਆ ਵਿੱਚ ਕੋਈ ਮਨੁੱਖ ਐਸਾ ਨਹੀਂ ਜਿਹਦੇ ਕੋਲ ਰੋਣੇ ਧੋਣੇ ਨਹੀਂ ਹਨ। ਮਹਾਰਾਜ ਜੀ ਨੇ ਬਾਣੀ ਵਿੱਚ ਲਿਖਿਆ, ਦੁੱਖ ਕੀਆਂ ਪੰਡਾਂ ਖੋਲੀਆਂ, ਸੁੱਖ ਨਾ ਨਿਕਲਿਓ ਕੋਏ। ਹਰ ਬੰਦੇ ਕੋਲ ਦੁੱਖ ਦੁੱਖ ਨੇ, ਰੋਣੇ ਧੋਣੇ ਨੇ, ਪਰ ਜਿਹੜਾ ਵਾਹਿਗੁਰੂ ਦਾ ਪਿਆਰਾ, ਪਰਮੇਸ਼ਰ ਦਾ ਪਿਆਰਾ, ਉਹ ਜਿਹੜਾ ਇਹ ਰੋਣੇ ਧੋਣੇ ਜਿਹੜੇ ਨੇ ਡਿਸਕਸ ਨਹੀਂ ਕਰਦਾ। ਉਹ ਹਮੇਸ਼ਾ ਪਰਮਾਤਮਾ ਦੀ ਸਿਫਤ ਹੀ ਕਰੀ ਜਾਏਗਾ, ਉਸ ਦੀ ਹਮੇਸ਼ਾ ਵਡਿਆਈ ਹੀ ਕਰੀ ਜਾਏਗਾ। ਨੱਠੇ ਤਾਪ ਦੁੱਖ ਰੋਗ ਪੂਰੇ ਗੁਰ ਪ੍ਰਤਾਪ। ਸੋ ਗੁਰੂ ਜੀ ਦੀ ਬਖਸ਼ਿਸ਼ ਨਾਲ, ਗੁਰੂ ਦੇ ਪ੍ਰਤਾਪ ਨਾਲ, ਪ੍ਰਤਾਪ ਤੁਮਾਰਾ ਦੇ ਕੇ ਜਮਦੂਤ ਛੱਡ ਜਾਏ। ਨੱਠੇ ਤਾਪ ਦੁੱਖ ਰੋਗ ਪੂਰੇ ਗੁਰ ਪ੍ਰਤਾਪ, ਨਸ ਵੰਜੋ ਕਿਲ ਵੇਖੋ ਕਰਤਾ ਘਰ ਆਇਆ। ਉਹਦੇ ਦੁੱਖ ਦਲਿੱਦਰ ਪਾਪ ਸਾਰੇ ਹੀ ਭੱਜ ਗਏ, ਦੌੜ ਗਏ। ਉਹਨਾਂ ਨੂੰ ਪਤਾ ਲੱਗ ਗਿਆ ਵੀ ਹੁਣ ਇਹਨਾਂ ਨੂੰ ਬਚਾਉਣ ਵਾਲਾ, ਇਹਨਾਂ ਦੀ ਰੱਖਿਆ ਕਰਨ ਵਾਲਾ ਸੁਆਮੀ ਪਰਮੇਸ਼ਰ ਇਹਨਾਂ ਦੇ ਘਰ ਵਿੱਚ, ਇਹਨਾਂ ਦੇ ਹਿਰਦੇ ਰੂਪੀ ਘਰ ਦੇ ਵਿੱਚ ਆ ਗਿਆ। ਅਸੀਂ ਉੱਥੇ ਕਿੱਥੋਂ ਹੁਣ ਰਹਿ ਪਾਵਾਂਗੇ? ਹੁਣ ਨਹੀਂ ਰਹਿ ਪਾਵਾਂਗੇ। ਸੋ ਜਦੋਂ ਮਾਲਕ ਆ ਜਾਂਦਾ ਤੇ ਜਿਹੜਾ ਕਿਰਾਏਦਾਰ ਹੁੰਦਾ ਉਸ ਨੂੰ ਘਰ ਨੂੰ ਹੌਲੀ ਹੌਲੀ ਛੱਡਣਾ ਹੀ ਪੈਂਦਾ ਕਿ ਜੇ ਮਾਲਕ ਉੱਥੇ ਰਹਿਣਾ ਚਾਹਵੇ, ਫਿਰ ਉੱਥੇ ਕਿਰਾਏਦਾਰ ਕਿਵੇਂ ਰਹੇਗਾ ਜੇ ਉੱਥੇ ਜ਼ਿਆਦਾ ਰਹਿਣ ਨੂੰ ਕੋਈ ਕਮਰੇ ਨਾ ਹੋਣ। ਤੇ ਜਦੋਂ ਮਾਲਕ ਆ ਜਾਂਦਾ, ਪਰਮੇਸ਼ਰ ਆ ਜਾਂਦਾ ਕਿਸੇ ਦੇ ਹਿਰਦੇ ਰੂਪੀ ਘਰ ਦੇ ਵਿੱਚ, ਤੇ ਜਿਹੜੇ ਅੰਦਰ ਸਾਰੇ ਵਿਕਾਰ ਹੁੰਦੇ ਨੇ ਜਾਂ ਕਾਮ ਕ੍ਰੋਧ ਲੋਭ ਮੋਹ ਹੰਕਾਰ ਹੁੰਦੇ ਨੇ, ਇਹਨਾਂ ਨੂੰ ਉਸ ਘਰ ਨੂੰ ਛੱਡਣਾ ਪੈਂਦਾ। ਤੇ ਨੱਠੇ ਤਾਪ ਦੁੱਖ ਰੋਗ ਪੂਰੇ ਗੁਰ ਪ੍ਰਤਾਪ, ਕੀਤੀ ਨੇ ਆਪਣੀ ਰੱਖ ਗਰੀਬ ਨਵਾਜ ਥਾਪ। ਸੋ ਉਸ ਨੇ ਕਿਰਪਾ ਕਰਕੇ, ਮਿਹਰ ਕਰਕੇ ਆਪਣੇ ਭਗਤਿਆਂ ਭਗਤਾਂ ਨੂੰ ਰੱਖ ਲਿਆ, ਉਹਨਾਂ ਦੀ ਰੱਖਿਆ ਕੀਤੀ। ਆਪੇ ਲਾਇਨ ਛਡਾਏ ਬੰਧਨ ਸਗਲ ਕਾਪ। ਆਪ ਹੀ ਮਿਹਰ ਕਰਕੇ ਉਹਨਾਂ ਸਾਰਿਆਂ ਦੇ ਬੰਧਨ ਕੱਟ ਦਿੱਤੇ, ਤੋੜ ਦਿੱਤੇ ਤੇ ਉਹਨਾਂ ਨੂੰ ਮੁਕਤ ਕਰ ਦਿੱਤਾ। ਕੀਤਿਆਂ ਆਪਣੀ ਰੱਖ ਗਰੀਬ ਨਵਾਜ ਥਾਪ, ਗਰੀਬਾਂ ਨੂੰ ਰੱਖ ਲਿਆ ਤੇ ਆਪੇ ਲਾਇਨ ਛਡਾਏ ਬੰਧਨ ਸਗਲ ਕਾਪ, ਆਪ ਹੀ ਬੰਧਨਾਂ ਤੋਂ ਛਡਾ ਲਿਆ। ਤਿਸ਼ਨ ਬੁੱਝੀ ਆਸ ਪੁੰਨੀ ਮਨ ਸੰਤੋਖ ਧਰਾਵ। ਉਹਨਾਂ ਦੀਆਂ ਸਾਰੀਆਂ ਹੀ ਇੱਛਾਵਾਂ ਪੂਰੀਆਂ ਹੋ ਗਈਆਂ, ਸਭੇ ਇੱਛਾ ਪੂਰੀਆਂ ਜਾਂ ਪਾਇਆ ਅਗੰਮ ਅਪਾਰਾ, ਗੁਰੂ ਨਾਨਕ ਮਿਲਿਆ ਪਾਰ ਬ੍ਰਹਮ, ਤੇਰਿਆਂ ਚਰਨਾਂ ਕੋ ਬਲਿਹਾਰਾ। ਤਿਸ਼ਨ ਬੂਝੀ ਆਸ ਪੁੰਨੀ, ਸਾਰਿਆਂ ਹੀ ਸਾਰੀਆਂ ਹੀ ਆਸਾਂ ਪੂਰੀਆਂ ਹੋ ਗਈਆਂ, ਮਨ ਸੰਤੋਖ ਧਰਾਵ। ਤੇ ਅੰਦਰੋਂ ਤ੍ਰਿਸ਼ਨਾ ਮਿਟ ਗਈ ਤੇ ਮਨ ਸੰਤੋਖ ਵਿੱਚ ਆ ਗਿਆ। ਵੱਡੀ ਹੂੰ ਵੱਡਾ ਅਪਾਰ ਖਸਮ, ਜਿਸ ਲੇਪ ਨਾ ਪੁੰਨ ਪਾਪ। ਉਹ ਪ੍ਰਮਾਤਮਾ ਬੇਅੰਤ ਹੈ, ਸਭ ਦਾ ਸਿਰਮੌਰ ਹੈ, ਸਭ ਤੋਂ ਵਿਸ਼ਾਲ ਹੈ ਔਰ ਅਪਹੁੰਚ ਦੇ ਵਿੱਚ ਹੈ, ਅਦ੍ਰਿਸ਼ਟ ਹੈ। ਐਸਾ ਸਤਿਗੁਰੂ, ਐਸਾ ਪ੍ਰਮਾਤਮਾ ਵੱਡੀ ਵੱਡਾ ਅਪਾਰ, ਖਸਮ ਜਿਸ ਲੇਪ ਨ ਪੁੰਨ ਪਾਪ। ਉਹਨੂੰ ਕੋਈ ਕਿਸੇ ਕਿਸਮ ਦਾ ਪਾਪ ਜਾਂ ਕੋਈ ਪੁੰਨ ਦੇ ਨਾਲ ਉਹਦਾ ਲੇਖਾ ਜੋਖਾ ਨਹੀਂ ਹੈ, ਉਹ ਮੁਕਤ ਹੁੰਦਾ ਪਹਿਲਾਂ ਹੀ। ਨਾ ਉਹਨੂੰ ਕੋਈ ਜਾਤੀ ਦੇ ਤੌਰ ਤੇ ਕੋਈ ਕਿਸੇ ਚੀਜ਼ ਦੇ ਨਾਲ ਕੋਈ ਐਦਾਂ ਦੀ ਗੱਲ ਹੈ ਵੀ ਉਸ ਦੀ ਜਾਤ ਹੈ, ਇਹ ਜਾਤ ਹੈ, ਛੋਟੀ ਹੈ, ਵੱਡੀ ਹੈ, ਐਦਾਂ ਦੀ ਉਹਨੂੰ ਕੋਈ ਗੱਲ ਹੀ ਨਹੀਂ। ਸੋ ਵੱਡੀ ਹੋ ਵੱਡਾ ਅਪਾਰ, ਕਿਉਂਕਿ ਉਹ ਖੁਦ ਵਿੱਚ ਹੈ ਹੀ ਬੜਾ ਵੱਡਾ। ਕੋਈ ਉਸ ਨੂੰ ਜਾਤ ਉੱਚੀ ਨਹੀਂ ਕਰਦੀ, ਕੋਈ ਉਸ ਨੂੰ ਸੰਪਰਦਾ ਧਰਮ ਉੱਚਾ ਨਹੀਂ ਕਰਦਾ ਵੀ ਇਹ ਸੰਪਰਦਾ ਉਹਦੀ ਹੈ, ਇਹ ਧਰਮ ਉਹਦਾ, ਇਸ ਕਰਕੇ ਉਹ ਉੱਚਾ ਹੋ ਗਿਆ। ਨਹੀਂ, ਉਹ ਤੇ ਪਹਿਲਾਂ ਹੀ ਉੱਚਾ ਸੀ। ਨਾ ਜਾਤ ਕਰਕੇ ਵੀ ਉਹਨੂੰ ਬ੍ਰਾਹਮਣ ਕਹਿ ਦਿਓ ਵੀ ਉੱਚਾ ਹੋ ਜਾਏਗਾ, ਸ਼ੂਦਰ ਕਹਿ ਦਿਓ ਨੀਵਾਂ ਹੋ ਜਾਏਗਾ, ਐਦਾਂ ਦੀ ਰੱਬ ਦੇ ਨਾਲ ਕੋਈ ਗੱਲ ਨਹੀਂ ਚੱਲਦੀ। ਸੋ ਉਹ ਪ੍ਰਮਾਤਮਾ ਹੀ ਪ੍ਰਮਾਤਮਾ ਇਹਨਾਂ ਚੀਜ਼ਾਂ ਤੋਂ ਮਤਲਬ ਬਾਹਰ ਹੈ। ਸੋ ਇਹ ਸੀ ਅੱਜ ਦੇ ਲੜੀਵਾਰ ਸ਼ਬਦ ਦੀ ਵਿਚਾਰ। ਮਹਾਰਾਜ ਜੀ ਮਿਹਰ ਕਰਨ, ਇਸ ਦਾ ਭਾਵ ਅਰਥ ਸਭ ਦੇ ਹਿਰਦਿਆਂ ਤੇ ਵਸਾਉਣ, ਗੁਰਮਤਿ ਗੁਰਸਿੱਖੀ ਬਖਸ਼ਣ ਮਹਾਰਾਜ। ਸੋ ਬੇਨਤੀ ਹੈ, ਕੱਲ ਚਾਰ ਸਤੰਬਰ ਧੰਨ ਧੰਨ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਪਹਿਲਾ ਪ੍ਰਕਾਸ਼ ਗੁਰਪੁਰਬ ਹੈ। ਸੋ ਅੰਮ੍ਰਿਤ ਵੇਲੇ ਅੰਮ੍ਰਿਤ ਵੇਲੇ ਸ੍ਰੀ ਸੁਖਮਨੀ ਸਾਹਿਬ ਦੇ ਜਾਪ ਹੋਣਗੇ। ਉਪਰੰਤ ਗੁਰੂ ਗ੍ਰੰਥ ਸਾਹਿਬ ਜੀ ਦਾ ਜਦੋਂ ਪਹਿਲਾ ਪ੍ਰਕਾਸ਼ ਹੋਇਆ, ਉਹਦੇ ਬਾਰੇ ਆਪਾਂ ਕਥਾ ਰਾਹੀਂ, ਗੁਰੂ ਦੇ ਸ਼ਬਦ ਵਿਚਾਰ ਰਾਹੀਂ ਆਪਾਂ ਗੁਰੂ ਤੋਂ ਸਿੱਖਿਆ ਪ੍ਰਾਪਤ ਕਰਾਂਗੇ। ਜ਼ਰੂਰ ਹਾਜ਼ਰੀਆਂ ਭਰੋ, ਕਿਉਂਕਿ ਬਹੁਤ ਵੱਡਾ ਦਿਨ ਹੈ। ਜਿਵੇਂ ਗੁਰੂ ਨਾਨਕ ਮਹਾਰਾਜ ਦਾ ਪ੍ਰਕਾਸ਼ ਹੈ ਨਾ, ਬਾਕੀ ਗੁਰੂਆਂ ਦੇ ਪ੍ਰਕਾਸ਼ ਹਨ, ਭਗਤਾਂ ਦੇ ਪ੍ਰਕਾਸ਼ ਹਨ, ਇਸੇ ਤਰ੍ਹਾਂ ਜਦੋਂ ਪਹਿਲੀ ਵਾਰੀ ਪ੍ਰਕਾਸ਼ ਹੋਇਆ ਸੀ ਸ੍ਰੀ ਹਰਿਮੰਦਰ ਸਾਹਿਬ ਵਿਖੇ, ਪਹਿਲਾ ਪ੍ਰਕਾਸ਼ ਦਿਵਸ ਹੈ। ਸੋ ਅੰਮ੍ਰਿਤ ਵੇਲੇ ਹਾਜ਼ਰੀਆਂ ਭਰੋ। ਸੋ ਜੇ ਕਿਸੇ ਨੇ ਕੋਈ ਦੇਗ ਦੀ ਸੇਵਾ ਜਾਂ ਚਾਹ ਦੇ ਲੰਗਰ ਦੀ ਪ੍ਰਸ਼ਾਦ ਦੀ ਸੇਵਾ ਕਰਨੀ ਹੋਵੇ, ਆਪ ਜੀ ਕਰ ਸਕਦੇ ਹੋ। ਗੁਰੂ ਦੀ ਅਸੀਸ ਬਖਸ਼ਿਸ਼ ਪ੍ਰਾਪਤ ਕਰ ਸਕਦੇ ਹੋ। ਇੰਨੀ ਸੇਵਾ ਪ੍ਰਵਾਨ, ਭੁੱਲ ਚੁੱਕ ਮਾਫ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।